ਨ ਜਮਾਤ ਦੇ ਬਹੁਤ ਹੀ ਪਿਆਰੇ ਤੇ ਬਹੁਤ ਹੀ ਸਿਆਣੇ ਵਿਦਿਆਰਥੀਓ ਪਹਿਲੇ ਚੈਪਟਰ ਜੈਂਡਰ ਬਾਇਸ ਨਾਲ ਸੰਬੰਧਿਤ ਅੱਜ ਆਪਾਂ ਇਸ ਵੀਡੀਓ ਰਾਹੀਂ ਓਬਜੈਕਟਿਵ ਟਾਈਪ ਕੁਐਸਚਨਸ ਦੀ ਸਟੱਡੀ ਕਰਾਂਗੇ ਤਾਂ ਕਿ ਆਪਣਾ ਪੈਸਟ ਟੈਸਟ ਵੀ ਵਧੀਆ ਹੋ ਜਾਵੇ ਤੇ ਫਾਈਨਲ ਐਗਜ਼ਾਮ ਵਾਸਤੇ ਸਾਡੀ ਤਿਆਰੀ ਵੀ ਵਧੀਆ ਹੋ ਜਾਵੇ ਤਾਂ ਪਹਿਲਾ ਕੁਐਸਚਨ ਹੈ ਨੇਮ ਦਾ ਰਾਈਟਰ ਆਫ ਦਾ ਚੈਪਟਰ ਜੈਂਡਰ ਬਾਇਸ ਜੈਂਡਰ ਬਾਇਸ ਚੈਪਟਰ ਦੇ ਲੇਖਕ ਦਾ ਨਾਮ ਦੱਸੋ ਅਨਸਰ ਸੁਦਾ ਮੂਰਤੀ ਕੁਐਸਚਨ ਨੰਬਰ 2 ਵਟ ਵਾਸ ਦਾ ਰਾਈਟਰ ਡੂਇੰਗ ਐਟ ਦਾ ਇੰਡੀਅਨ ਇੰਸਟੀਟਿਊਟ ਆਫ ਸਾਇੰਸ ਇਨ ਬੈਂਗਲੋਰ ਲੇਖਕ ਇੰਡੀਅਨ ਇੰਸਟੀਟਿਊਟ ਆਫ ਸਾਇੰਸ ਬੈਂਗਲੋਰ ਵਿਖੇ ਕੀ ਕਰ ਰਹੇ ਸਨ ਅਨਸਰ ਸ਼ੀ ਵਾਸ ਡੂਇੰਗ ਹਰ ਮਾਸਟਰਸ ਕੋਰਸ ਇਨ ਕੰਪਿਊਟਰ ਸਾਇੰਸ ਉਹ ਆਪਣਾ ਕੰਪਿਊਟਰ ਸਾਇੰਸ ਵਿੱਚ ਮਾਸਟਰਸ ਦਾ ਕੋਰਸ ਕਰ ਰਹੇ ਸਨ ਕਹਿਣ ਦਾ ਭਾਵ ਕੰਪਿਊਟਰ ਸਾਇੰਸ ਵਿੱਚ ਪੋਸਟ ਗ੍ਰੈਜੂਏਟ ਕੋਰਸ ਕਰ ਰਹੇ ਸਨ ਕੁਐਸਚਨ ਨੰਬਰ 3 ਵੇਅਰ ਡਿਡ ਦਾ ਰਾਈਟਰ ਵਾਂਟ ਟੂ ਡੂ ਅ ਡਾਕਟੋਰੇਟ ਇਨ ਕੰਪਿਊਟਰ ਸਾਇੰਸ ਲੇਖਕਾ ਕੰਪਿਊਟਰ ਸਾਇੰਸ ਦੇ ਵਿੱਚ ਡਾਕਟੋਰੇਟ ਦਾ ਕੋਰਸ ਕਿੱਥੇ ਕਰਨਾ ਚਾਹੁੰਦੇ ਸਨ ਆਨਸਰ ਇਨ ਅ ਫੋਰਨ ਕੰਟਰੀ ਵਿਦੇਸ਼ ਵਿੱਚ ਕੁਐਸਚਨ ਨੰਬਰ 4 ਵਾਟ ਡਿਡ ਦਾ ਰਾਈਟਰ ਸੀ ਐਜ਼ ਅ ਚੈਲੰਜ ਲੇਖਕਾਂ ਨੇ ਕਿਸ ਗੱਲ ਵਿੱਚ ਚੁਣੌਤੀ ਮਹਿਸੂਸ ਕੀਤੀ ਆਨਸਰ ਟੂ ਅਪਲਾਈ ਫਾਰ ਦਾ ਜੌਬ ਇੱਕ ਜੌਬ ਲਈ ਅਪਲਾਈ ਕਰਨ ਵਿੱਚ ਵਿਚ ਵਾਸ ਨਾਟ ਕਨਸਿਡਰਡ ਸਿਊਟੇਬਲ ਫਾਰ ਔਮਨ ਬਾਈ ਦਾ ਟੈਲਕੋ ਕੰਪਨੀ ਇੱਕ ਜੌਬ ਦੇ ਵਿੱਚ ਅਪਲਾਈ ਕਰਨ ਵਿੱਚ ਚੁਣੌਤੀ ਮਹਿਸੂਸ ਕੀਤੀ ਜਿਹੜੀ ਕਿ टेलको कंपनी द्वारा औरतों वास्ते ठुकमी नहीं समझी जाती थी क्वेश्चन नंबर 5 हु वाज मिस्टर सुमंत मूलगोकर सुमंत मूलगोकर जी कौन सन आंसर द चेयरमैन ऑफ टेलको कंपनी टेलको कंपनी दे चेयरमैन क्वेश्चन नंबर 6 Who did the writer address her postcard to? ਲੇਖਕਾ ਨੇ ਜਿਹੜਾ ਪੋਸਟਕਾਰਡ ਲਿਖਿਆ ਸੀ ਉਸਤੇ ਕਿਸ ਦਾ ਪਤਾ ਲਿਖਿਆ ਸੀ? Answer to Mr JRD Tata. ਉਹਨਾਂ ਨੇ ਮਿਸਟਰ ਜੇ ਆਰ ਡੀ ਟਾਟਾ ਨੂੰ ਲਿਖਿਆ ਸੀ, the owner of Tata Industries. ਜਿਹੜੇ ਕਿ ਟਾਟਾ ਇੰਡਸਟਰੀਜ਼ ਦੇ ਮਾਲਕ ਸਨ। Question number 7 Who started the ਬੇਸਿਕ ਇਨਫਰਾਸਟ੍ਰਕਚਰ ਇੰਡਸਟਰੀਜ਼ ਇਨ ਇੰਡੀਆ ਭਾਰਤ ਵਿੱਚ ਬੇਸਿਕ ਇਨਫਰਾਸਟ੍ਰਕਚਰ ਇੰਡਸਟਰੀਜ਼ ਕਿਸ ਨੇ ਸ਼ੁਰੂ ਕੀਤੀ ਆਨਸਰ ਦਾ ਗ੍ਰੇਟ ਟਾਟਾਸ ਮਹਾਨ ਟਾਟਾਸ ਨੇ ਕੁਐਸਚਨ ਨੰਬਰ 8 ਵਾਟ ਡਿਡ ਦਾ ਰਾਈਟਰ ਰੀਸੀਵ ਫਰਮ ਟੈਲਕੋ ਲੇਖਕਾਂ ਨੂੰ ਟੈਲਕੋ ਤੋਂ ਕੀ ਪ੍ਰਾਪਤ ਹੋਇਆ ਸੀ ਆਨਸਰ ਆ ਟੈਲੀਗ੍ਰਾਮ ਇੱਕ ਟੈਲੀਗ੍ਰਾਮ ਅ ਟੈਲੀਗ੍ਰਾਮ ਟੂ ਅਪੀਅਰ ਫਾਰ ਐਨ ਇੰਟਰਵਿਊ ਐਟ ਟੈਲਕੋਜ਼ ਪੁਨੇ ਆਫਿਸ ਉਹਨਾਂ ਨੂੰ ਇੱਕ ਟੈਲੀਗ੍ਰਾਮ ਮਿਲਿਆ ਸੀ ਇੰਟਰਵਿਊ ਵਿੱਚ ਸ਼ਾਮਲ ਹੋਣ ਲਈ ਜਿਹੜੀ ਕਿ ਹੋਣੀ ਸੀ ਟੈਲਕੋ ਦੇ ਪੁਨੇ ਦੇ ਦਫ਼ਤਰ ਵਿੱਚ ਕੁਐਸਚਨ ਨੰਬਰ 9 ਹਾਊ ਮੈਨੀ ਪੀਪਲ ਵਰ देयर ਔਨ ਦਾ ਇੰਟਰਵਿਊ ਪੈਨਲ ਇੰਟਰਵਿਊ ਪੈਨਲ ਵਿੱਚ ਕਿੰਨੇ ਆਦਮੀ ਸਨ ਆਨਸਰ 6 ਕਵੈਸਚਨ ਨੰਬਰ 10 ਵਾਟ ਟਾਈਪ ਆਫ ਕੁਐਸਚਨਸ ਵਾਸ ਦਾ ਰਾਈਟਰ ਆਸਕਡ ਬਾਈ ਦਾ ਇੰਟਰਵਿਊ ਪੈਨਲ ਉਸ ਇੰਟਰਵਿਊ ਪੈਨਲ ਦੁਆਰਾ ਲੇਖਕਾ ਨੂੰ ਕਿਸ ਤਰ੍ਹਾਂ ਦੇ ਪ੍ਰਸ਼ਨ ਪੁੱਛੇ ਗਏ ਸਨ ਆਨਸਰ ਟੈਕਨੀਕਲ ਕੁਐਸਚਨਸ ਕੁਐਸਚਨ ਨੰਬਰ 11 ਇਨ ਵਿਚ ਕੰਪਨੀ ਡਿਡ ਦਾ ਰਾਈਟਰ ਗੈਟ ਆ ਜੌਬ ਇਨ ਪੁਨੇ ਕਿਹੜੀ ਕੰਪਨੀ ਦੇ ਵਿੱਚ ਲੇਖਕਾ ਨੂੰ ਪੁਨੇ ਵਿਖੇ ਜੌਬ ਮਿਲੀ ਸੀ ਅਨਸਰ ਇਨ ਦਾ ਫੇਮਸ ਆਟੋਮੋਬਾਈਲ ਕੰਪਨੀ ਟੈਲਕੋ ਮਸ਼ਹੂਰ ਆਟੋਮੋਬਾਈਲ ਕੰਪਨੀ ਟੈਲਕੋ ਵਿੱਚ ਕੁਐਸਚਨ ਨੰਬਰ 12 ਵੇਅ ਡਿਡ ਦਾ ਰਾਈਟਰ ਸੀ ਮਿਸਟਰ ਜੀ ਆਰ ਡੀ ਟਾਟਾ ਫਾਰ ਦਾ ਫਸਟ ਟਾਈਮ ਲੇਖਕਾ ਨੇ ਮਿਸਟਰ ਜੀ ਆਰ ਡੀ ਟਾਟਾ ਨੂੰ ਪਹਿਲੀ ਵਾਰ ਕਿੱਥੇ ਦੇਖਿਆ ਸੀ ਅਨਸਰ ਇਨ ਮਿਸਟਰ ਮੂਲ ਕੋਕਰਜ਼ ਆਫਿਸ ਮੂਲ ਕੋਕੁਰਜੀ ਦੇ ਆਫਿਸ ਵਿੱਚ ਜਮਾਤ ਦੇ ਬਹੁਤ ਹੀ ਪਿਆਰੇ ਤੇ ਬਹੁਤ ਹੀ ਸਿਆਣੇ ਵਿਦਿਆਰਥੀਓ ਚੈਪਟਰ ਨੰਬਰ 2 ਦਾ ਪੋਰਟਰੇਟ ਆਫ ਅ ਲੇਡੀ ਰਿਟਨ ਬਾਈ ਖੁਸ਼ਵੰਤ ਸਿੰਘ ਆਬਜੈਕਟਿਵ ਟਾਈਪ ਕੁਐਸਚਨਸ ਕੁਐਸਚਨ ਨੰਬਰ 1 ਨੇਮ ਦਾ ਰਾਈਟਰ ਆਫ ਦਾ ਸਟੋਰੀ ਦਾ ਪੋਰਟਰੇਟ ਆਫ ਅ ਲੇਡੀ ਕਹਾਣੀ ਦਾ ਪੋਰਟਰੇਟ ਆਫ ਅ ਲੇਡੀ ਦੇ ਲੇਖਕ ਦਾ ਨਾਮ ਦੱਸੋ ਅਨਸਰ ਖੁਸ਼ਵੰਤ ਸਿੰਘ ਕਵਸ ਨੰਬਰ 2 ਹੂਜ਼ ਪੋਰਟਰੇਟ ਡਸ ਦਾ ਰਾਈਟਰ ਗਿਵ ਇਨ ਦਾ ਪੋਰਟਰੇਟ ਆਫ ਅ ਲੇਡੀ ਦਾ ਪੋਰਟਰੇਟ ਆਫ ਅ ਲੇਡੀ ਵਿੱਚ ਲੇਖਕ ਕਿਸ ਦਾ ਪੋਰਟਰੇਟ ਪੇਸ਼ ਕਰਦਾ ਹੈ ਅਨਸਰ ਹਿਸ ਗ੍ਰੈਂਡਮਦਰ ਆਪਣੀ ਦਾਦੀ ਜੀ ਦਾ ਕੁਐਸਚਨ ਨੰਬਰ 3 ਵਾਸ ਦਾ ਰਾਈਟਰਸ ਗ੍ਰੈਂਡਮਦਰ ਸਟਿਲ ਅਲਾਈਵ অর ਡੈਡ ਲੇਖਕ ਦੇ ਦਾਦੀ ਜੀ ਜਿਉਂਦੇ ਹਨ ਅਜੇ ਜਾਂ ਸਵਰਗ ਸੁਧਾਰ ਗਏ ਅਨਸਰ ਸ਼ੀ ਵਾਸ ਡੈਡ ਉਹ ਸਵਰਗ ਸੁਧਾਰ ਗਏ ਸਾਨੂੰ ਕੁਐਸਚਨ ਨੰਬਰ 4 ਵਾਸ ਦਾ ਰਾਈਟਰਜ਼ ਗ੍ਰੈਂਡਮਦਰ ਟਾਲ অর ਸ਼ਾਰਟ ਲੇਖਕ ਦੇ ਦਾਦੀ ਜੀ ਲੰਮੇ ਕੱਦ ਦੇ ਸਨ ਜਾਂ ਛੋਟੇ ਕੱਦ ਦੇ ਸਨ ਅਨਸਰ ਸ਼ੀ ਵਾਸ ਸ਼ਾਰਟ ਉਹ ਛੋਟੇ ਕੱਦ ਦੇ ਸਨ ਕਵੈਸਚਨ ਨੰਬਰ 5 ਵਾਸ ਦਾ ਰਾਈਟਰਸ ਗ੍ਰੈਂਡਮਦਰ ਥਿਨ অর ਫੈਟ ਲੇਖਕ ਦੇ ਦਾਦੀ ਜੀ ਪਤਲੇ ਸਨ ਜਾਂ ਮੋਟੇ ਸਨ ਅਨਸਰ ਸ਼ੀ ਵਾਸ ਫੈਟ ਉਹ ਮੋਟੇ ਸਨ ਕਵੈਸਚਨ ਨੰਬਰ 6 ਹੂ ਕੰਪੈਨਡ ਦਾ ਰਾਈਟਰ ਟੂ ਦਾ ਵਿਲੇਜ ਸਕੂਲ ਪਿੰਡ ਦੇ ਸਕੂਲ ਜਾਣ ਲਗਿਆ ਲੇਖਕ ਨਾਲ ਕੌਣ ਜਾਂਦਾ ਸੀ ਅਨਸਰ ਹਿਸ ਗ੍ਰੈਂਡਮਦਰ ਉਸਦੇ ਦਾਦੀ ਜੀ ਕਵੈਸਚਨ ਨੰਬਰ 7 ਵਾਈ ਡਿਡ ਦਾ ਆਥਰਜ਼ ਗ੍ਰੈਂਡਮਦਰ ਕੈਰੀ ਸਟੇਲ ਚਪਾਤੀਸ ਵਿਦ ਹ ਲੇਖਕ ਦੇ ਦਾਦੀ ਜੀ ਆਪਣੇ ਨਾਲ ਬਈਆਂ ਰੋਟੀਆਂ ਕਿਉਂ ਰੱਖਦੇ ਸਨ ਅਨਸਰ ਟੂ ਫੀਡ ਦਾ ਵਿਲੇਜ ਡੌਗਸ ਪਿੰਡ ਦੇ ਕੁੱਤਿਆਂ ਨੂੰ ਪਾਉਣ ਵਾਸਤੇ ਕਵੈਸਚਨ ਨੰਬਰ 8 ਵਿਚ ਸਕੂਲ ਵਾਸ ਦਾ ਰਾਈਟਰ ਸੈਂਟ ਟੂ ਇਨ ਦਾ ਸਿਟੀ ਸ਼ਹਿਰ ਵਿੱਚ ਲੇਖਕ ਨੂੰ ਕਿਹੜੇ ਸਕੂਲ ਵਿੱਚ ਪਾਇਆ ਗਿਆ ਸੀ ਅਨਸਰ ਐਨ ਇੰਗਲਿਸ਼ ਸਕੂਲ ਇੱਕ ਅੰਗਰੇਜ਼ੀ ਸਕੂਲ ਵਿੱਚ ਕੁਐਸਚਨ ਨੰਬਰ 9 ਵਾਈ ਡਿਡ ਦਾ ਆਥਰਜ਼ ਗ੍ਰੈਂਡਮਦਰ ਸਟਾਪ ਫੀਡਿੰਗ ਦਾ ਡੌਗਸ ਇਨ ਦਾ ਸਿਟੀ ਲੇਖਕ ਦੀ ਦਾਦੀ ਜੀ ਨੇ ਸ਼ਹਿਰ ਦੇ ਵਿੱਚ ਕੁੱਤਿਆਂ ਨੂੰ ਖਾਣਾ ਪਾਉਣਾ ਕਿਉਂ ਛੱਡ ਦਿੱਤਾ ਸੀ ਅਨਸਰ देयर वर नो ਸਟਰੀਟ ਡੌਗਸ ਇਨ ਦਾ ਸਿਟੀ ਸ਼ਹਿਰ ਵਿੱਚ ਗਲੀਆਂ ਵਿੱਚ ਕੋਈ ਕੁੱਤਾ ਨਹੀਂ ਸੀ ਕੁਐਸਚਨ ਨੰਬਰ 10 ਹੂ ਡਿਡ ਦਾ ਆਥਰਜ਼ ਗ੍ਰੈਂਡਮਦਰ ਫੀਡ ਇਨ ਦਾ ਸਿਟੀ ਇਨਸਟੈਡ ਆਫ ਡੌਗਸ ਲੇਖਕ ਦੀ ਦਾਦੀ ਜੀ ਨੇ ਕੁੱਤਿਆਂ ਦੀ ਥਾਂ ਤੇ ਸ਼ਹਿਰ ਵਿੱਚ ਕਿੰਨਾਂ ਨੂੰ ਖਾਣਾ ਪਾਉਣਾ ਸ਼ੁਰੂ ਕਰ ਦਿੱਤਾ ਸੀ ਆਨਸਰ ਦੱਸ ਪੈਰੋਜ਼ ਚਿੜੀਆਂ ਨੂੰ ਕਵੈਸਚਨ ਨੰਬਰ 11 ਹਾਊ ਮੈਨੀ ਈਅਰਸ ਡਿਡ ਦਾ ਆਥਰ ਸਟੱਡੀ ਅਬ੍ਰੋਡ ਲੇਖਕ ਵਿਦੇਸ਼ ਵਿੱਚ ਕਿੰਨੀ ਦੇਰ ਤੱਕ ਸਟੱਡੀ ਕਰਦਾ ਰਿਹਾ ਸੀ ਆਨਸਰ 5 5 ਸਾਲ ਤੱਕ ਕਵੈਸਚਨ ਨੰਬਰ 12 ਹੂ ਥਰੂ ਬ੍ਰੈਡ ਕ੍ਰੰਮਸ ਟੂ ਦਾ ਸਪੈਰੋਜ਼ ਆਫਟਰ ਦਾ ਗ੍ਰੈਂਡਮਦਰਸ ਡੈਥ ਲੇਖਕ ਦੀ ਦਾਦੀ ਜੀ ਦੀ ਮੌਤ ਤੋਂ ਬਾਅਦ ਚਿੜੀਆਂ ਨੂੰ ਕੌਣ ਰੋਟੀਆਂ ਦੇ ਟੁਕੜੇ ਪਾਉਂਦਾ ਸੀ ਅਨਸਰ ਦਾ ਆਥਰਸ ਮਦਰ ਲੇਖਕ ਦੇ ਮਾਤਾ ਜੀ ਸਵਰਨ ਜਮਾਤ ਦੇ ਬਹੁਤ ਹੀ ਸਿਆਣੇ ਤੇ ਬਹੁਤ ਹੀ ਪਿਆਰੇ ਵਿਦਿਆਰਥੀਓ ਚੈਪਟਰ ਨੰਬਰ 3 ਆਫ ਸਟੱਡੀਜ਼ ਰਿਟਨ ਬਾਈ ਫਰਾਂਸਿਸ ਬੈਕਨ ਆਬਜੈਕਟਿਵ ਟਾਈਪ ਕੁਐਸਚਨਸ ਕੁਐਸਚਨ ਨੰਬਰ 1 ਹੂ ਰੋਟ ਦਾ 에ਸੇ ਆਫ ਸਟੱਡੀਜ਼ ਆਫ ਸਟੱਡੀਜ਼ ਐਸੇ ਕਿਸ ਨੇ ਲਿਖਿਆ ਅਨਸਰ ਫਰਾਂਸਿਸ ਬੈਕਨ ਫਰਾਂਸਿਸ ਬੈਕਨ ਨੇ ਕੁਐਸਚਨ ਨੰਬਰ 2 ਹਾਊ ਮੈਨੀ ਪਰਪਸਸ ਡਸ ਦਾ ਸਟਡੀ ਆਫ ਬੁਕਸ ਸਰਵ ਕਿਤਾਬਾਂ ਦਾ ਅਧਿਐਨ ਕਰਨ ਨਾਲ ਕਿੰਨੇ ਮਕਸਦ ਪ੍ਰਾਪਤ ਹੁੰਦੇ ਹਨ ਅਨਸਰ 3 ਪਰਪਸਸ ਤਿੰਨ ਮਕਸਦ ਕੁਐਸਚਨ ਨੰਬਰ 3 ਵੈਨ ਡੂ ਦਾ ਬੁਕਸ ਗਿਵ us ਜੁਆਏ ਕਿਤਾਬਾਂ ਸਾਨੂੰ ਆਨੰਦ ਕਦੋਂ ਦਿੰਦੀਆਂ ਹਨ ਅਨਸਰ ਵੈਨ ਵੀ ਸਟੱਡੀ ਥੈਮ ਇਨ ਲੋਨਲੀਨੈਸ ਜਦੋਂ ਉਸ ਨੂੰ ਆਪਾਂ ਇਕੱਲੇਪਣ ਵਿੱਚ ਪੜ੍ਹਦੇ ਹਾਂ ਕੁਐਸਚਨ ਨੰਬਰ 4 ਵਾਟ ਇਜ਼ ਦਾ ਹਾਰਮ ਆਫ ਸਪੈਂਡਿੰਗ ਟੂ ਮੱਚ ਟਾਈਮ ਇਨ ਸਟੱਡੀਜ਼ ਪੜ੍ਹਾਈ ਦੇ ਵਿੱਚ ਬਹੁਤਾ ਸਮਾਂ ਬਤੀਤ ਕਰਨ ਦਾ ਕੀ ਨੁਕਸਾਨ ਹੈ ਅਨਸਰ ਇਟ ਮੇਕਸ ਅਸ ਲੇਜੀ ਐਂਡ ਇਜ਼ ਲਵਿੰਗ ਇਹ ਸਾਨੂੰ ਸੁਸਤ ਅਤੇ ਆਰਾਮਪਸੰਦ ਬਣਾ ਦਿੰਦਾ ਹੈ ਕੁਐਸਚਨ ਨੰਬਰ 5 ਵਟ ਪਰਫੈਕਟਸ ਦਾ ਸਟਡੀ ਆਫ ਬੁਕਸ ਕਿਤਾਬਾਂ ਦੇ ਅਧਿਐਨ ਨਾਲ ਅਸੀਂ ਕਿਸ ਗੱਲ ਵਿੱਚ ਪਰਿਪੱਕ ਹੋ ਜਾਂਦੇ ਹਾਂ ਆਨਸਰ ਐਕਸਪੀਰੀਅੰਸ ਤਾਂ ਸਾਨੂੰ ਤਜਰਬਾ ਹੋ ਜਾਂਦਾ ਹੈ ਕੁਐਸਚਨ ਨੰਬਰ 6 ਫਾਰ ਵਟ ਪਰਪਸ ਸ਼ੁੱਡ ਵੀ ਰੀਡ ਬੁਕਸ ਸਾਨੂੰ ਕਿਹੜੇ ਮਕਸਦ ਨਾਲ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਹਨ ਅਨਸਰ ਟੂ ਥਿੰਕ ਡੀਪ ਐਂਡ ਗੇਨ ਵਿਜ਼ਡਮ ਡੂੰਘਾਈ ਵਿੱਚ ਸੋਚਣ ਲਈ ਅਤੇ ਸਿਆਣਪ ਹਾਸਲ ਕਰਨ ਲਈ ਕੁਐਸਚਨ ਨੰਬਰ 7 ਵਟ ਸોર્ટ ਆਫ ਬੁక్స్ ਸ਼ੁੱਡ ਵੀ ਰੀਡ ਬਾਈ ਪ੍ਰੌਕਸੀ ਕਿਸ ਤਰ੍ਹਾਂ ਦੀਆਂ ਕਿਤਾਬਾਂ ਨੂੰ ਬਹੁਤੇ ਧਿਆਨ ਨਾਲ ਨਹੀਂ ਪੜ੍ਹਨਾ ਚਾਹੀਦਾ ਅਨਸਰ ਦ ਬੁక్స్ ਆਫ ਲੋਅਰ ਕੁਆਲਿਟیز ਨੀਵੇਂ ਦਰਜੇ ਦੀਆਂ ਕਿਤਾਬਾਂ ਨੂੰ ਬਹੁਤਾ ਧਿਆਨ ਦੇ ਕੇ ਨਹੀਂ ਪੜਨਾ ਚਾਹੀਦਾ ਕੁਐਸਚਨ ਨੰਬਰ 8 ਵਟ ਮਸਟ ਅ ਮੈਨ ਹੈਵ ਇਫ ਹੀ রাইਟਸ ਲिटल ਜੇਕਰ ਕੋਈ ਵਿਅਕਤੀ ਥੋੜਾ ਲਿਖਦਾ ਹੈ ਤਾਂ ਉਸ ਕੋਲੋਂ ਕਿਹੜੀ ਖਾਸ ਚੀਜ਼ ਹੋਣੀ ਚਾਹੀਦੀ ਹੈ ਅਨਸਰ ਅ ਗੁੱਡ ਮੈਮਰੀ ਉਹਦੀ ਯਾਦਦਾਸ਼ਤ ਫਿਰ ਚੰਗੀ ਹੋਣੀ ਚਾਹੀਦੀ ਹੈ ਕੁਐਸਚਨ ਨੰਬਰ 9 ਵਟ ਇਨਫਲੂਐਂਸ ਡਸ ਰਾਈਟਿੰਗ ਪੋਇਟਰੀ ਹੈਵ ਔਨ ਮੈਨ ਕਵਿਤਾ ਲਿਖਣ ਨਾਲ ਆਦਮੀ ਉੱਪਰ ਕੀ ਪ੍ਰਭਾਵ ਪੈਂਦਾ ਹੈ ਅਨਸਰ ਇਟ ਮੇਕਸ ਅ ਮੈਨ ਕ੍ਰੀਏਟਿਵ ਇਹ ਆਦਮੀ ਨੂੰ ਕ੍ਰੀਏਟਿਵ ਬਣਾ ਦਿੰਦੀ ਹੈ ਰਚਨਾਤਮਕ ਬਣਾ ਦਿੰਦੀ ਹੈ ਸਵਰਨ ਜਮਾਤ ਦੇ ਬਹੁਤ ਹੀ ਸਿਆਣੇ ਤੇ ਬਹੁਤ ਹੀ ਪਿਆਰੇ ਵਿਦਿਆਰਥੀਓ ਚੈਪਟਰ ਨੰਬਰ لبرٹیڈ ڈسپلن ریٹن سل آبجیکٹنٹی لبرٹی ایڈ ڈسپلن کس نے لکھا آنسر ویلیم سلام کوٹ از ڈسپلن آنوشاسن کی ہے آنسر اٹ از دا ٹریننگ آف مائنڈ اینڈ کریکٹر ਇਹ ਮਨ ਅਤੇ ਚਰਿੱਤਰ ਦੀ ਟ੍ਰੇਨਿੰਗ ਹੈ ਕੁਐਸਚਨ ਨੰਬਰ 3 ਵਾਟ ਇਜ਼ ਕਨਸੀਡਰਡ ਐਜ਼ ਅ ਰੈਸਟ੍ਰੇਂਟ ਔਨ ਲਿਬਰਟੀ ਆਜ਼ਾਦੀ ਉੱਪਰ ਰੋਕ ਨੂੰ ਕੀ ਕਹਿੰਦੇ ਹਨ ਆਂਸਰ ਡਿਸਪਲਨ ਅਨੁਸ਼ਾਸਨ ਕੁਐਸਚਨ ਨੰਬਰ 4 ਵਾਟ ਵੁੱਡ ਹੈਪਨ ਇਫ एवरीवन ਬਡੀ ਡਿਡ ਵਾਟ ਹੀ ਵਾਂਟਡ ਉਦੋਂ ਕੀ ਵਾਪਰੇਗਾ ਜਦੋਂ ਹਰ ਇੱਕ ਉਹੀ ਕਰੇ ਜੋ ਉਹ ਚਾਹੁੰਦਾ ਹੈ ਅਨਸਰ देयर वुड बी ਕੰਪਲੀਟ ਡਿਸਆਰਡਰ ਇਨ ਦਾ ਵਰਡ ਉਸ ਵਕਤ ਪੂਰੇ ਸੰਸਾਰ ਦੇ ਵਿੱਚ ਉਤਲ-ਪੁਤਲ ਹੋ ਜਾਵੇਗੀ ਕੁਐਸਚਨ ਨੰਬਰ 5 ਵਟ ਹੈਪਨਸ ਵੈਨ ਦਾ ਸੈਂਸ ਆਫ ਆਰਡਰ অর ਡਿਸਪਲਿਨ ਫੇਡ ਇਨ ਅ ਨੇਸ਼ਨ ਉਦੋਂ ਕੀ ਵਾਪਰੇਗਾ ਜਦੋਂ ਕਿਸੇ ਦੇਸ਼ ਦੇ ਵਿੱਚ ਅਨੁਸ਼ਾਸਨ ਮੱਧਮ ਪੈ ਜਾਵੇ ਅਨਸਰ ਇਟਸ ਇਕਨੋਮਿਕ ਲਾਈਫ ਡਿਕਲਾਈਨਸ ਇਸਦੀ ਆਰਥਿਕ ਜ਼ਿੰਦਗੀ ਦਾ ਪਤਨ ਹੋ ਜਾਵੇਗਾ ਕੁਐਸਚਨ ਨੰਬਰ 6 ਵਟ ਊਡ ਯੂ ਕਾਲ ਦਾ ਡਿਸਿਪਲਨ ਇੰਪੋਜ਼ਡ ਫੋਰਸਫੁਲੀ ਉਸ ਤਰ੍ਹਾਂ ਦੇ ਅਨੁਸ਼ਾਸਨ ਨੂੰ ਜਿਹੜਾ ਕਿ ਜ਼ਬਰਦਸਤੀ ਸਥਾਪਿਤ ਕੀਤਾ ਗਿਆ ਹੋਵੇ ਨੂੰ ਕੀ ਕਹੋਗੇ ਅਨਸਰ ਇਟ ਇਜ਼ ਨਥਿੰਗ ਬਟ ਡਿਕਟੇਟਰਸ਼ਿਪ ਇਹ ਹੋਰ ਕੁਝ ਨਹੀਂ صرف ڈکٹیٹرشپ ہے تانہ شاہی ہے کوسٹ نمبر سیون ہو سیلوٹڈ دا نریٹر وین ہی واز واکنگ آن ٹو ا پریڈ جدو کہانی کار پریڈ وچ چل رہا سی اس وقت کس نے سیلوٹ کیتا سی انسر ا پرائیوٹ سولجیر ایک پرائیوٹ سپاہی نے ਕਵੈਸਚਨ ਨੰਬਰ 8 ਵਾਟ ਡਿਡ ਦਾ ਕਲੋਨਲ ਰਿਬੂਕ ਦਾ ਰਾਈਟਰ ਫਾਰ ਕਵੈਸਚਨ ਨੰਬਰ 8 ਵਾਟ ਡਿਡ ਦਾ ਕਨਲ ਰਿਬੂਕ ਦਾ ਰਾਈਟਰ ਫਾਰ ਕਨਲ ਨੇ ਲੇਖਕ ਨੂੰ ਕਿਹੜੀ ਗੱਲ ਇਹ ਮੰਦਾ ਕਿਹਾ ਸੀ ਅਨਸਰ ਫਾਰ ਨੋਟ ਰਿਟਰਨਿੰਗ ਅ ਸਲੂਟ ਪ੍ਰੋਪਰਲੀ ਕਿਉਂਕਿ ਉਸਨੇ ਵਾਪਸੀ ਤੇ ਸਹੀ ਢੰਗ ਨਾਲ ਸੈਲੂਟ ਨਹੀਂ ਕੀਤਾ ਸੀ ਕੁਐਸਚਨ ਨੰਬਰ 9 ਫॉर ਵਟ ਪਰਪਸ ਇਜ਼ ਟੋਟਲਿਟਰੀਅਨ ਡਿਸਪਲਿਨਡ ਡਿਜ਼ਾਈਨਡ ਪੂਰੀ ਤਰ੍ਹਾਂ ਅਨੁਸ਼ਾਸਨ ਕਿਸ ਮਕਸਦ ਨਾਲ ਡਿਜ਼ਾਈਨ ਕੀਤਾ ਗਿਆ ਸੀ ਆਨਸਰ ਟੂ ਸਬਮਰਜ ਦ ਇੰਡੀਵਿਜੂਅਲ ਵਿਅਕਤੀ ਨੂੰ ਪੂਰੀ ਤਰ੍ਹਾਂ ਅਨੁਸ਼ਾਸਨ ਵਿੱਚ ਡੁਬੋਉਣ ਲਈ ਕੁਐਸਚਨ ਨੰਬਰ 10 ਹਾਊ ਕੈਨ ਅ ਨੇਸ਼ਨ ਓਵਰਕਮ ਐਨ ਇਕਨੋਮਿਕ ਔਰ ਮਿਲਟਰੀ ਕ੍ਰਾਈਸਿਸ ਕੋਈ ਦੇਸ਼ ਆਪਣੇ ਆਰਥਿਕ ਅਤੇ ਫੌਜੀ ਝਗੜਿਆਂ ਤੋਂ ਕਿਵੇਂ ਉੱਭਰ ਸਕਦਾ ਹੈ ਅਨਸਰ ਵਿਦ ਦਾ ਹੈਲਪ ਆਫ ਡਿਸਪਲਨ ਓਨਲੀ ਸਿਰਫ ਅਨੁਸ਼ਾਸਨ ਦੀ ਮਦਦ ਨਾਲ ਕੁਐਸਚਨ ਨੰਬਰ 11 ਹਾਊ ਕੈਨ ਐਨ ਆਫੀਸਰ ਬਿਲਡ ਅਪ ਦਾ ਲੀਡਰਸ਼ਿਪ ਆਫ ਹਿਸ ਟੀਮ ਕੋਈ ਅਫਸਰ ਆਪਣੇ ਟੀਮ ਵਿੱਚ ਲੀਡਰਸ਼ਿਪ ਕਿਵੇਂ ਕਾਇਮ ਕਰ ਸਕਦਾ ਹੈ? ਆਨਸਰ ਹੀ ਕੈਨ ਬਿਲਡ ਅਪ ਦਾ ਲੀਡਰਸ਼ਿਪ ਆਫ ਹਿਸ ਟੀਮ ਉਹ ਆਪਣੀ ਟੀਮ ਵਿੱਚ ਲੀਡਰਸ਼ਿਪ ਕਾਇਮ ਕਰ ਸਕਦਾ ਹੈ। ਆਉਣ ਦਾ ਡਿਸਪਲਨ ਐਂਡ ਅੰਡਰਸਟੈਂਡਿੰਗ ਓਨਲੀ ਆਉਂ ਨੂੰ ਸ਼ਾਸਨ ਅਤੇ ਸਮਝ ਨਾਲ ਹੀ ਸਿਰਫ ਕੁਐਸਚਨ ਨੰਬਰ 12 ਵਟ ਸ਼ੁੱਡ ਐਨ ਅਫੀਸਰ ਡੂ ਟੂ ਇਨਕਲਕੇਟ ਅ ਸੈਂਸ ਆਫ ਡਿਸਪਲਨ ਇਨ ਹਿਸ ਸਬੋਰਡੀਨੇਟਸ ਕੋਈ ਅਫਸਰ ਆਪਣੇ ਤੋਂ ਹੇਠਲੇ ਕਰਮਚਾਰੀਆਂ ਵਿੱਚ ਅਨੁਸ਼ਾਸਨ ਕਿਵੇਂ ਪਰ ਸਕਦਾ ਹੈ ਹੀ ਮਸਟ ਡਿਸਪਲੇ ਹਾਈ ਸਟੈਂਡਰਡਸ ਆਫ ਡਿਸਪਲਨ ਇਨ ਹਿਸ ਓਨ ਲਾਈਫ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉੱਚ ਦਰਜੇ ਦਾ ਅਨੁਸ਼ਾਸਨ ਦਿਖਾਉਣਾ ਚਾਹੀਦਾ ਹੈ ਪਲੱਸ 1 ਜਮਾਤ ਦੇ ਬਹੁਤ ਹੀ ਪਿਆਰੇ ਤੇ ਬਹੁਤ ਹੀ ਸਿਆਣੇ ਵਿਦਿਆਰਥੀਓ ਚੈਪਟਰ ਨੰਬਰ 5 ਅ ਪ੍ਰੈਜ਼ੀਡੈਂਟ ਸਪੀਕਸ ਰਿਟਨ ਬਾਈ ਡਾਕਟਰ ਏ ਪੀ ਜੇ ਅਬਦੁਲ ਕਲਾਮ ਆਬਜੈਕਟਿਵ ਟਾਈਪ ਕੁਐਸਚਨਸ ਕੁਐਸਚਨ ਨੰਬਰ 1 ਹੂ ਰੋਟ ਦਾ ਚੈਪਟਰ ਅ ਪ੍ਰੈਜ਼ੀਡੈਂਟ ਸਪੀਕਸ چیپٹر پریزیڈنٹ سپیکس کس نے لکھیا؟ آنسر ڈاکٹر اے پی جے عبدالکلام ڈاکٹر اے پی جے عبدالکلام جی نے کوشچن نمبر ٹو ہاؤ میژنس ڈس ڈاکٹر کلام ہے فا انڈیا ڈاکٹر کلام جی دے پارت لی کنے سپنے ہن؟ آنسر تھری ویزنز فریڈم ڈیویلمنٹ اینڈ سٹرتھ تین سپنے آزادی ਵਿਕਾਸ ਅਤੇ ਤਾਕਤ ਕੁਐਸਚਨ ਨੰਬਰ 3 ਵਾਟ ਇਜ਼ ਡਾਕਟਰ ਕਲਾਮਸ ਥਰਡ ਵਿਜ਼ਨ ਫਾਰ ਇੰਡੀਆ ਡਾਕਟਰ ਕਲਾਮ ਜੀ ਦਾ ਭਾਰਤ ਲਈ ਤੀਜਾ ਸੁਪਨਾ ਕੀ ਹੈ ਆਨਸਰ ਇੰਡੀਆ ਮਸਟ ਸਟੈਂਡ ਅਪ ਟੂ ਦਾ ਵਰਲਡ ਭਾਰਤ ਦਾ ਸੰਸਾਰ ਵਿੱਚ ਉੱਚਾ ਸਥਾਨ ਹੋਣਾ ਚਾਹੀਦਾ ਹੈ ਕੁਐਸਚਨ ਨੰਬਰ 4 ਵੈਨ ਡਿਡ ਇੰਡੀਆ ਗੈਟ ਇਟਸ ਫਰਸਟ ਵਿਜ਼ਨ ਆਫ ਫਰੀडम ਭਾਰਤ ਨੇ ਆਪਣੀ ਆਜ਼ਾਦੀ ਦਾ ਪਹਿਲੀ ਵਾਰ ਸੁਪਨਾ ਕਦੋਂ ਲਿਆ ਅਨਸਰ ਇਨ 1857 1857 ਇਸਵੀ ਵਿੱਚ ਵੈਨ ਦਾ ਵਾਰ ਆਫ ਇੰਡੀਪੈਂਡੈਂਸ ਵਾਸ 스타ਟਡ ਜਦੋਂ ਆਜ਼ਾਦੀ ਦੀ ਲੜਾਈ ਸ਼ੁਰੂ ਹੋਈ ਕੁਸ ਨੰਬਰ 5 ਡਾਕਟਰ ਕਲਾਮ ਗਾਟ ਦਾ ਓਪਰਚੁਨਿਟੀ ਟੂ ਵਰਕ ਵਿਦ ਥ੍ਰੀ ਗ੍ਰੇਟ ਮਾਈਂਡਸ ਗਿਵ देयर ਨੇਮਸ ਡਾਕਟਰ ਕਲਾਮ ਜੀ ਨੂੰ ਤਿੰਨ ਮਹਾਨ ਵਿਅਕਤੀਆਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਉਹਨਾਂ ਦੇ ਨਾਮ ਦੱਸੋ ਅਨਸਰ ਡਾਕਟਰ ਵਿਕਰਮ ਸਾਰਾਭਾਈ ਡਾਕਟਰ ਬ੍ਰਹਮ ਪ੍ਰਕਾਸ਼ ਐਂਡ ਪ੍ਰੋਫੈਸਰ ਸਤੀਸ਼ ਧਵਨ ਕੁਐਸਚਨ ਨੰਬਰ 6 ਵਾਟ ਹੈਜ਼ ਐਵਰੀ ਡੌਗ ਓਨਰ ਇਨ ਅਮਰੀਕਾ ਐਂਡ ਜਾਪਾਨ ਟੂ ਡੂ ਅਮਰੀਕਾ ਅਤੇ ਜਾਪਾਨ ਵਿੱਚ ਹਰ ਕੁੱਤੇ ਦੇ ਮਾਲਕ ਨੂੰ ਕੀ ਕਰਨਾ ਪੈਂਦਾ ਹੈ? ਆਨਸਰ ਦੇ ਦੇਮਸੈਲਵਜ਼ ਹੈਵ ਟੂ ਕਲੀਨ ਦਾ ਡਰਾਪਿੰਗਸ ਆਫ देयर ਪੈਟਸ। ਉਹਨਾਂ ਨੂੰ ਆਪਣੇ ਪਾਲਤੂ ਜਾਨਵਰ ਦੀ ਗੰਦਗੀ ਸਾਫ਼ ਕਰਨੀ ਪੈਂਦੀ ਹੈ। ਕੁਐਸਚਨ ਨੰਬਰ 7. ਵਾਟ ਡੂ ਵੀ ਐਕਸਪੈਕਟ ਫਰੋਮ ਦਾ ਰੇਲਵੇਜ਼? ਅਸੀਂ ਰੇਲਵੇ ਤੋਂ ਕੀ ਉਮੀਦ ਕਰਦੇ ਹਾਂ? ਆਨਸਰ ਟੂ ਪ੍ਰੋਵਾਈਡ ਅਸ ਕਲੀਨ ਬਾਥਰੂਮਸ। ਅਸੀਂ ਰੇਲਵੇ ਤੋਂ ਇਹ ਉਮੀਦ ਕਰਦੇ ਹਾਂ ਕਿ ਉਹ ਸਾਨੂੰ ਸਾਫ਼ ਸੁਥਰੇ ਬਾਥਰੂਮ ਪ੍ਰੋਵਾਈਡ ਕਰੇ ਕੁਐਸਚਨ ਨੰਬਰ 8 ਵਾਈ ਡੂ ਵੀ ਰਨ ਟੂ ਦਾ ਫਾਰਨ ਕੰਟਰੀਜ਼ ਅਸੀਂ ਦੂਜੇ ਦੇਸ਼ਾਂ ਵੱਲ ਕਿਉਂ ਭੱਜਦੇ ਹਾਂ ਆਨਸਰ ਟੂ ਇੰਜੋਏ ਅ ਸਿਕਯੁਰ ਐਂਡ ਪ੍ਰੋਸਪਰਸ ਲਾਈਫ ਇੱਕ ਸੁਰੱਖਿਅਤ ਅਤੇ ਖੁਸ਼ਹਾਲ ਜ਼ਿੰਦਗੀ ਦਾ ਆਨੰਦ ਮਾਣਨ ਲਈ ਕੁਐਸਚਨ ਨੰਬਰ 9 ਹੂ ਸੈਡ ਆਵਰ ਕੌਂਸ਼ੀਅਸ ਇਜ਼ ਮੌਗੇਜਡ ਟੂ ਮਨੀ ਕਿਸਨੇ ਕਿਹਾ ਹੈ ਕਿ ਸਾਡੀ ਸੋਚ ਸਮਝ ਪੈਸੇ ਨੂੰ ਗਿਰਵੀ ਰੱਖ ਦਿੱਤੀ ਗਈ ਹੈ ਆਨਸਰ ਡਾਕਟਰ ਏ ਪੀ ਜੇ ਅਬਦੁਲ ਕਲਾਮ ਕੁਐਸਚਨ ਨੰਬਰ 10 ਵਾਟ ਡਸ ਡਾਕਟਰ ਕਲਾਮ ਸੇ ਅਬਾਊਟ ਸੈਲਫ ਰਿਸਪੈਕਟ ਡਾਕਟਰ ਕਲਾਮ ਆਤਮ ਸਨਮਾਨ ਬਾਰੇ ਕੀ ਕਹਿੰਦੇ ਹਨ ਆਨਸਰ ਹੀ ਸੇਜ਼ ਥੈਟ ਸੈਲਫ ਰਿਸਪੈਕਟ ਕਮਸ ਵਿਦ ਸੈਲਫ ਰਿਲਾਇੰਸ ਉਹ ਕਹਿੰਦੇ ਹਨ ਕਿ ਆਤਮ ਸਨਮਾਨ ਖੁਦ ਤੇ ਵਿਸ਼ਵਾਸ ਕਰਨ ਨਾਲ ਹੀ ਆਉਂਦਾ ਹੈ। ਕੁਐਸਚਨ ਨੰਬਰ 11 ਹਾਊ ਡੂ ਵੀ ਬਿਹੇਵ ਵੈਨ ਵੀ ਆਰ ਇਨ ਅਨਦਰ ਕੰਟਰੀ ਜਦੋਂ ਅਸੀਂ ਕਿਸੇ ਹੋਰ ਦੇਸ਼ ਵਿੱਚ ਹੁੰਦੇ ਹਾਂ ਤਾਂ ਅਸੀਂ ਕਿਹੋ ਜਿਹਾ ਵਿਹਾਰ ਕਰਦੇ ਹਾਂ? ਆਨਸਰ ਵੀ ਬਿਕਮ ਵੈਰੀ ਰਿਸਪਾਂਸਿਬਲ ਐਂਡ ਲਾ ਆਬਾਈਡਿੰਗ ਅਸੀਂ ਬਹੁਤ ਹੀ ਜ਼ਿਆਦਾ ਜ਼ਿੰਮੇਵਾਰ ਅਤੇ ਕਾਨੂੰਨ ਦੀ ਪਾਲਣਾ ਕਰਨ ਵਾਲੇ ਬਣ ਜਾਂਦੇ ਹਾਂ ਦੋਸਤੋ ਫਿਜ਼ੀਕਲ ਐਜੂਕੇਸ਼ਨ ਤੋਂ ਇਲਾਵਾ ਤੁਸੀਂ ਇਸ ਚੈਨਲ ਤੇ ਇੰਗਲਿਸ਼ ਹਿਸਟਰੀ এনवायरमेंट ਸਮਾਜ ਸੇਵਾ ਕਰੋਨਾ ਕੇਅਰ ਆਦ ਅਨੇਕਾਂ ਟੌਪਿਕਸ ਤੇ ਵੀਡੀਓ ਵੇਖ ਸਕਦੇ ਹੋ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਧੰਨਵਾਦ YouTube ਦੇ ਸਰਚ ਬਾਰ ਦੇ ਵਿੱਚ ਆਪਾਂ ਦਿਨੇਸ਼ এডਿਕੇਸ਼ਨ ਐਂਡ ਸਪੋਰਟਸ ਲਿਖਣਾ ਹੈ ਸਾਡੇ ਕੋਲੋਂ ਇੱਕ ਨਵਾਂ ਪੇਜ ਆ ਜਾਏਗਾ ਉਹਦੇ ਉੱਪਰਲੇ ਪਾਸੇ ਲਿਖਿਆ ਹੋਇਆ ਦਿਨੇਸ਼ এডਿਕੇਸ਼ਨ ਐਂਡ ਸਪੋਰਟਸ ਤੇ ਇੱਥੇ ਆਪਸ਼ਨ ਦਿੱਤੀ ਹੈ ਸਬਸਕ੍ਰਾਈਬ ਦੀ ਤੁਸੀਂ ਡਾਇਰੈਕਟ ਇੱਥੋਂ ਵੀ ਸਬਸਕ੍ਰਾਈਬ ਕਰ ਸਕਦੇ ਹੋ ਜੇਕਰ ਕੋਈ ਵੀਡੀਓ ਦੇਖ ਰਹੇ ਹੋ ਜਿਵੇਂ ਕਿ ਆਪਾਂ ਚੈਨਲ ਖੋਲ ਲਿਆ ਤੇ ਆਪਾਂ ਕੋਈ ਵੀਡੀਓ ਦੇਖ ਰਹੇ ਹਾਂ ਤਾਂ ਜਦੋਂ ਵੀਡੀਓ ਚੱਲੇਗੀ ਸਾਡੇ ਕੋਲ ਕੁਝ ਆਪਸ਼ਨਸ ਆਣਗੀਆਂ ਤਾਂ ਸਾਡੇ ਕੋਲ ਆਪਸ਼ਨਸ ਆ ਗਈਆਂ ਇੱਥੇ ਜਿੱਥੇ ਫੋਟੋ ਲੱਗੀ ਹੈ ਏਹੇਠਾ ਦਿਨੇਸ਼ ਐਜੂਕੇਸ਼ਨ ਐਂਡ ਸਪੋਰਟਸ ਲਿਖਿਆ ਹੋਇਆ ਹੈ ਇਹਦੇ ਨਾਲ ਆ ਸਬਸਕ੍ਰਾਈਬ ਦਾ ਬਟਨ ਹੈ ਤੁਸੀਂ ਸਬਸਕ੍ਰਾਈਬ ਦਾ ਬਟਨ ਨੱਪ ਲੈਣਾ ਇਸ ਨੂੰ ਤੇ ਤੁਹਾਡੇ ਕੋਲ ਤਿੰਨ ਆਪਸ਼ਨਸ ਆਣਗੀਆਂ ਜਦੋਂ ਇਸ ਨੂੰ ਆਪਾਂ ਨੱਪਾਂਗੇ ਤਾਂ ਤਿੰਨ ਆਪਸ਼ਨਸ ਆਣਗੀਆਂ ਉਹਦੇ ਉੱਪਰ ਲਿਖਿਆ ਹੋਇਆ ਆਲ ਤਾਂ ਆਲ ਦੀ ਆਪਸ਼ਨ ਜਿਹੜੀ ਹੈ ਉਹ ਤੁਸੀਂ ਜ਼ਰੂਰ ਪ੍ਰੈਸ ਕਰ ਦੇਣੀ ਹੈ ਤਾਂਕੇ ਤੁਹਾਨੂੰ ਹਰ ਨਵੀਂ ਵੀਡੀਓ ਦਾ ਸੁਨੇਹਾ ਲੱਗ ਜਾਇਆ ਕਰੇ ਸਬਸਕ੍ਰਾਈਬ ਕਰਨ ਲਈ ਤੇ ਵੀਡੀਓਜ਼ ਨੂੰ ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ